ਬਾਬਾ ਜਗਤਾਰ ਸਿੰਘ ਜੀ ਕਾਦਰਾਬਾਦ ਲਾਹੌਰਾਂ ਸਾਹਿਬ ਵਾਲਿਆਂ ਨੂੰ ਕਿ ਉਹ ਵੀਹ ਮਿੰਟ ਵਾਸਤੇ ਜਥੇਦਾਰ ਬਾਬਾ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਗੇ। ਉਹਨਾਂ ਤੋਂ ਬਾਅਦ ਬਹੁਤ ਹੀ ਸਤਿਕਾਰਯੋਗ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਦੇ ਮੁੱਖ ਕਥਾਵਾਚਕ ਸ਼੍ਰੀਮਾਨ ਸੰਤ ਬਾਬਾ ਅਮਰ ਸਿੰਘ ਜੀ, ਉਹ ਵੀ ਵਿਰਾਜਮਾਨ ਨੇ। ਉਹਨਾਂ ਨੇ ਜਥੇਦਾਰ ਬਾਬਾ ਜੀ ਨੂੰ ਸ਼ਰਧਾ ਤੇ ਸਤਿਕਾਰ ਭੇਟ ਕਰਨਾ ਹੈ। ਸੰਗਤਾਂ ਨੂੰ ਬੇਨਤੀ ਹੈ, ਜਿੰਨੀਆਂ ਸੰਗਤਾਂ ਬਾਹਰ ਘੁੰਮਦੀਆਂ ਫਿਰਦੀਆਂ ਨੇ, ਉਹ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰਨ।
ਵਾਹਿਗੁਰੂ ਜੀ। ਸਤਨਾਮ ਸ੍ਰੀ ਵਾਹਿਗੁਰੂ। ਭਾਗ ਠੜੇ ਹਰ ਸੰਤ ਤੁਮਾਰੇ, ਜਿਨ ਕਰ ਤਨ ਹਰ ਨਾਮਾ ਪਰਵਾਨ ਗਣੀ। ਸੇ ਯਹ ਆਏ ਸਫਲ ਤਿਨਾ ਕੇ ਕਾਮਾ। ਉਹ ਜਿਨ੍ਹਾਂ ਦੇ ਕੋਲ ਹੈ ਖਜ਼ਾਨਾ ਹਰੀ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਕੋਲ ਹੈ ਖਜ਼ਾਨਾ ਹਰਿ ਕੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਕੋਲ ਹੈ ਖਜ਼ਾਨਾ ਤੇਰੇ ਨਾਮ ਦਾ, ਖਜ਼ਾਨਾ ਵਾਹਿਗੁਰੂ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਕੋਲ ਹੈ ਖਜ਼ਾਨਾ ਹਰਿ ਕੇ ਨਾਮ ਦਾ, ਉਹ ਵੱਡੇ ਭਾਗ ਸਾਧੂਆਂ ਦੇ।
ਵੱਡੇ ਭਾਗ ਜੀ ਸਾਧੂਆਂ ਦੇ, ਵੱਡੇ ਭਾਗ ਜੀ ਸਾਧੂਆਂ ਦੇ। ਓ ਜਿਨ੍ਹਾਂ ਦੇ ਕੋਲ ਹੈ ਖਜ਼ਾਨਾ ਮੇਰੇ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਕੋਲ ਹੈ ਖਜ਼ਾਨਾ ਵਾਹਿਗੁਰੂ ਨਾਮ ਦਾ, ਵੱਡੇ ਭਾਗ ਸਾਧੂਆਂ ਦੇ। ਭਾਗ ਖੜੇ ਹਰ ਸੰਤ ਤੁਮਾਰੇ, ਜਿਨ ਕਰ ਧਨ ਹਰਿ ਨਾਮਾ। ਪ੍ਰਵਾਨ ਗਣੀ ਸਹੀ ਆਏ, ਸਭ ਰਤਨਾਂ ਕੇ ਕਾਮਾ। ਜਲ ਜਾਂਦਾ ਸੰਸਾਰ ਜੇ ਨਾ ਆਉਂਦੇ ਸਾਧੂ ਜੱਗ, ਜਲ ਜਾਂਦਾ ਸੰਸਾਰ ਜੇ ਨਾ ਆਉਂਦੇ ਸਾਧੂ ਜੱਗ ਤੇ।
ਜਲ ਜਾਂਦਾ ਸੰਸਾਰ ਜੇ ਨਾ ਆਉਂਦੇ ਸਾਧੂ ਜੱਗ ਤੇ, ਜਲ ਜਾਂਦਾ ਸੰਸਾਰ ਜੇ ਨਾ ਆਉਂਦੇ ਸਾਧੂ ਜੱਗ ਤੇ। ਜੇ ਨਾ ਆਉਂਦੇ ਸਾਧੂ ਜੱਗ ਤੇ, ਆਉਂਦੇ ਸਾਧੂ ਜੱਗ ਤੇ, ਆਉਂਦੇ ਸਾਧੂ ਜੱਗ ਤੇ, ਜੇ ਨਾ ਆਉਂਦੇ ਸਾਧੂ ਜੱਗ ਤੇ। ਜੇ ਨਾ ਆਉਂਦੇ ਸਾਧੂ ਜੱਗ ਤੇ, ਜੇ ਨਾ ਆਉਂਦੇ ਸਾਧੂ ਜੱਗ ਤੇ, ਜੇ ਨਾ ਆਉਂਦੇ ਸਾਧੂ ਜੱਗ ਤੇ, ਆਉਂਦੇ ਸਾਧੂ ਜੱਗ ਤੇ। ਜਲ ਜਾਂਦਾ ਸੰਸਾਰ ਜੇ ਨਾ ਆਉਂਦੇ ਸਾਧੂ ਜੱਗ ਤੇ, ਜਲ ਜਾਂਦਾ ਸੰਸਾਰ ਜੇ ਨਾ ਆਉਂਦੇ ਸਾਧੂ ਜੱਗ ਤੇ। ਪਰਮ ਸਤਿਕਾਰਯੋਗ ਸਤਿਗੁਰਾਂ ਦੇ ਸਾਜੇ ਤੇ ਨਿਵਾਜੇ ਗੁਰੂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਗੱਜ ਵੱਜ ਕੇ ਗੁਰੂ ਫਤਿਹ ਬੁਲਾਓ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਧੰਨ ਧੰਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ, ਉਹਨਾਂ ਦੇ ਪਰਮ ਪਿਆਰੇ, ਪਰਮ ਸੇਵਕ, ਪਰਮ ਵਿਸ਼ਵਾਸ ਪਾਤਰ ਜਥੇਦਾਰ ਸੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ, ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਆਪਾਂ ਇਕੱਤਰ ਹੋਏ ਬੈਠੇ ਹਾਂ। ਆਪਾਂ ਗੁਰਬਾਣੀ ਦੀਆਂ ਵਿਚਾਰਾਂ ਸਰਵਣ ਕਰਕੇ ਅਤੇ ਮਹਾਂਪੁਰਸ਼ਾਂ ਦੇ ਜੀਵਨ ਪ੍ਰਤੀ ਵਿਚਾਰਾਂ ਸਰਵਣ ਕਰਕੇ ਆਪਣੇ ਆਪ ਨੂੰ ਵਡਭਾਗੀ ਬਣਾ ਰਹੇ ਹਾਂ। ਆਪਾਂ ਸਰਵਣ ਕਰ ਰਹੇ ਸੀ ਕਿ ਨਾਮ ਬੇੜੀ ਸੰਤ ਮਿਲਾ, ਪਾਰ ਕਰਨ ਖਾਮ ਖਾ। ਇੱਕ ਪੀਰ ਦੇ ਮੁਰੀਦ ਲੱਖਾਂ ਪੀਰ ਹੋ ਗਏ। ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਪਰਮ ਪੂਜਯ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ, ਉਹਨਾਂ ਨੇ ਗੁਰੂ ਨਾਨਕ ਦੇ ਘਰ ਦੇ ਵਿੱਚ ਉਹ ਰੁਤਬਾ ਹਾਸਲ ਕੀਤਾ। ਸਾਧ ਸੰਗਤ ਜੀ, ਰਹਿੰਦੀ ਦੁਨੀਆ ਤੱਕ ਧਰੂ ਤਾਰੇ ਵਾਂਗੂ ਚਮਕਦੇ ਰਹਿਣਗੇ। ਐਸੇ ਪੁਰਸ਼ਾਂ ਦੇ ਜਿਹੜੇ ਸੇਵਕ ਹੁੰਦੇ ਨੇ, ਜਿਸ ਤਰ੍ਹਾਂ ਬਾਬਾ ਜੀ ਸੁਣਾ ਰਹੇ ਸੀ ਨਾ, ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਹੋਏ ਵੀ ਚੰਦਨ ਹੋਏ ਰਹੈ, ਬਸੈ ਜੋ ਚੰਦਨ ਪਾਸ। ਜਿਹੜਾ ਚੰਦਨ ਦੇ ਕੋਲੇ ਵਸਦਾ ਹੈ ਨਾ ਸਾਧ ਸੰਗਤ ਜੀ, ਫਿਰ ਉਹ ਚੰਦਨ ਹੀ ਬਣ ਜਾਂਦਾ ਹੈ। ਜਿਹੜਾ ਚੰਦਨ ਕੋਲੇ ਵਸਦਾ ਹੈ, ਚੰਦਨ ਹੀ ਬਣ ਜਾਂਦਾ ਹੈ। ਭਗਤ ਜੀ ਬਾਣੀ ਵਿੱਚ ਪ੍ਰਮਾਣ ਕਰਦੇ ਨੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ। ਚੰਦਨ ਬਣ ਜਾਂਦੇ ਨੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ।
ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ, ਵਸਦੇ ਜੋ ਚੰਦਨ ਕੋਲੇ। ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ, ਚੰਦਨ ਬਣ ਜਾਂਦੇ ਨੇ ਵਸਦੇ ਜੋ ਚੰਦਨ ਕੋਲੇ। ਵੀਰ ਚੰਦਨ ਕਾ ਬਿਰਬਾ ਭਲਾ, ਬੇੜਿਓ ਢਾਕ ਪਲਾਸ। ਓਏ ਵੀ ਚੰਦਨ ਹੋਏ ਰਹੈ, ਵਸੈ ਜੋ ਚੰਦਨ ਪਾਸ। ਜਿਹੜਾ ਚੰਦਨ ਦੇ ਕੋਲੇ ਵਸਦਾ ਹੈ ਨਾ ਸਾਧ ਸੰਗਤ ਜੀ, ਫਿਰ ਉਹ ਚੰਦਨ ਬਣ ਜਾਂਦਾ। ਢੱਕ ਪਲਾਹ ਵੀ ਚੰਦਨ ਦਾ ਰੂਪ ਧਾਰਨ ਕਰ ਲੈਂਦੇ ਨੇ। ਐਸੇ ਸਤਿਪੁਰਸ਼ਾਂ ਦੇ ਚਰਨਾਂ ਵਿੱਚ ਜਿਹੜਾ ਰਹਿ ਕੇ, ਉਹ ਵੀ ਜਿਵੇਂ ਬਾਬਾ ਜੀ ਸੁਣਾ ਰਹੇ ਸੀ ਨਾ, ਸੰਤ ਕਾ ਮਾਰਗ ਧਰਮ ਕੀ ਪੌੜੀ, ਉਹ ਵਡ ਭਾਗੀ ਪਾਏ। ਖੁਸ਼ੀਆਂ ਲਈਆਂ ਮਹਾਂਪੁਰਸ਼ਾਂ ਦੀਆਂ, ਜਿਨ੍ਹਾਂ ਦੇ ਬਾਬਤ ਧੰਨ ਧੰਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ, ਉਹਨਾਂ ਦੀ ਰਸਨਾ ਤੇ ਸਿਫਤ ਚੜ੍ਹ ਕੇ ਬੋਲੀ। ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲੇ ਦੱਸਿਆ ਕਰਦੇ ਸੀ, ਬਚਨ ਸੁਣਾਇਆ ਕਰਦੇ ਸੀ। ਜਿਸ ਦਿਨ ਮਹਾਂਪੁਰਸ਼ਾਂ ਨੇ ਪੰਜ ਭੌਤਿਕ ਚੋਲਾ ਤਿਆਗ ਕੇ ਸੱਚਖੰਡ ਗਏ ਨੇ, ਮਹਾਂਪੁਰਸ਼ ਤਾਂ ਪਹਿਲੇ ਹੀ ਸੱਚਖੰਡ ਵਾਸੀ ਹੁੰਦੇ ਨੇ। ਸਾਧ ਸੰਗਤ ਜੀ, ਫਿਰ ਲਾਹੌਰਾਂ ਸਾਹਿਬ ਜਾ ਕੇ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਪਿਛਲੇ ਪਾਸੇ ਕੋਠੀ ਤੇ ਜਾ ਕੇ ਬੈਠ ਗਏ।
ਜਿਹੜੇ ਸਿੰਘ ਸੀ ਨਾਲ ਉਹ ਵੀ ਬੈਠ ਗਏ, ਸੰਗਤ ਆਈ ਗਈ। ਮਹਾਂਪੁਰਸ਼ ਕਹਿੰਦੇ ਭਾਈ ਜਿਹੜੇ ਜਥੇਦਾਰ ਜੀ ਮਹਾਰਾਜ ਸਨ, ਇਹ ਰਾੜਾ ਸਾਹਿਬ ਦੇ ਥੰਮ ਸਨ, ਰਾੜਾ ਸਾਹਿਬ ਦੇ ਥੰਮ। ਇਹਨੇ ਬੜੀਆਂ ਖੁਸ਼ੀਆਂ ਲਈਆਂ ਇਹਨਾਂ ਨੇ ਸਤਪੁਰਸ਼ਾਂ ਦੀਆਂ। ਕਹਿੰਦੇ ਦਬਲਾਣ ਸੰਤ ਮਹਾਰਾਜ ਆਏ ਹੋਏ ਸੀ ਦਸਵੀਂ ਵਾਲੇ ਦਿਨ। ਸਾਰੇ ਜਥੇ ਵਾਲੇ ਸਿੰਘ ਜਿੰਨੇ ਹੁੰਦੇ ਸੀ ਮਹਾਂਪੁਰਸ਼ਾਂ ਦੇ ਸੇਵਾਦਾਰ, ਕਹਿੰਦੇ ਦੀਵਾਨ ਤੋਂ ਬਾਅਦ ਮਹਾਂਪੁਰਸ਼ਾਂ ਦੀ ਮੁੱਠੀ ਚਾਪੀ ਕਰਦੇ ਸਨ। ਕਹਿੰਦੇ ਇੱਕ ਦਿਨ ਮੈਂ ਵੀ ਚਲਿਆ ਗਿਆ, ਜਥੇਦਾਰ ਮਹਾਰਾਜ ਜੀ ਸੇਵਾ ਦੇ ਵਿੱਚ ਸਨ। ਸ਼੍ਰੀਮਾਨ ਸੰਤ ਬਾਬਾ ਤੇਜਾ ਸਿੰਘ ਜੀ ਮਹਾਰਾਜ ਭੋਰਾ ਸਾਹਿਬ ਵਾਲੇ ਅਤੇ ਸ਼੍ਰੀਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਮਹਾਰਾਜ, ਭਾਈ ਅਮਰੀਕ ਸਿੰਘ ਰਾੜਾ ਸਾਹਿਬ ਦੇ ਮੁੱਖ ਕੀਰਤਨੀਏ ਬਾਬਾ ਸ਼ੇਰ ਸਿੰਘ ਜੀ, ਮਹਾਂਪੁਰਸ਼ ਦਾ ਸਾਰਿਆਂ ਦੇ ਨਾਮ ਜਾਣਦੇ ਸੀ। ਮਹਾਂਪੁਰਸ਼ ਕਹਿੰਦੇ ਭਾਈ ਅਸੀਂ ਵੀ ਜਾ ਕੇ ਬੈਠ ਗਏ। ਕਹਿੰਦੇ ਮੈਂ ਜਥੇਦਾਰ ਮਹਾਰਾਜ ਨੂੰ ਕਹੇ ਮੈਂ ਵੀ ਸੇਵਾ ਕਰ ਲਾਂ। ਕਹਿੰਦੇ ਜਥੇਦਾਰ ਮਹਾਰਾਜ ਕਹਿੰਦੇ ਭਾਈ ਤੂੰ ਵੀ ਕਰ ਲੈ ਸ਼੍ਰੀਮਾਨ ਸੇਵਾ, ਕਿਉਂਕਿ ਮਹਾਰਾਜ ਲਾਹੌਰਾਂ ਸਾਹਿਬ ਵਾਲੇ ਸ਼੍ਰੀਮਾਨ ਸਨ ਦਬਲਾਣ, ਜਿਹੜਾ ਲੰਗਰ ਦਾ ਇੰਚਾਰਜ ਹੁੰਦਾ ਉਹਨੂੰ ਸ਼੍ਰੀਮਾਨ ਜੀ ਆਖਦੇ ਸਨ। ਕਹਿੰਦੇ ਜਿਸ ਵੇਲੇ ਮੇਰੇ ਹੱਥ ਮਹਾਂਪੁਰਸ਼ਾਂ ਦੇ ਚਰਨਾਂ ਨੂੰ ਲੱਗੇ ਤਾਂ ਇੱਕਦਮ ਮਹਾਂਪੁਰਸ਼ ਕਹਿੰਦੇ ਭਾਈ ਇਹ ਕੌਣ ਹੈ? ਕਹਿੰਦੇ ਜਥੇਦਾਰ ਮਹਾਰਾਜ ਬੋਲ ਪਏ ਜੀ ਇਹ ਲੰਗਰ ਦਾ ਸ਼੍ਰੀਮਾਨ ਹੈ। ਕਹਿੰਦੇ ਭਾਈ ਤੇਰੀ ਤਾਂ ਉਹੀ ਸੇਵਾ ਬਥੇਰੀ ਹੈ, ਕਿਉਂਕਿ ਹੱਥ ਠੋਸ ਸਨ ਸੇਵਾ ਕਰ ਕਰਕੇ। ਕਹਿੰਦੇ ਜਥੇਦਾਰ ਮਹਾਰਾਜ ਜੀ ਨੇ ਉਸ ਦਿਨ ਇਹ ਵਚਨ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ, ਕਹਿੰਦੇ ਜੀ ਇਹ ਤਾਂ ਬੜੀ ਇਹਨਾਂ ਤੇ ਤੁਹਾਡੀ ਰਹਿਮਤ ਹੈ, ਮਹਾਂਪੁਰਸ਼ੋ ਬੜੀ ਸੇਵਾ ਕਰਦੇ ਨੇ। ਫਿਰ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਦੇ ਸਾਧੂ ਬੋਲੇ ਸਹਿਜ ਸੁਭਾਏ, ਸਾਧੂ ਕਾ ਬੋਲਿਆ ਬਿਰਥਾ ਨਾ ਜਾਏ। ਮਹਾਂਪੁਰਸ਼ ਕਹਿੰਦੇ ਜੇ ਇਹੀ ਗੱਲ ਹੈ, ਗੁਰੂ ਨਾਨਕ ਦੀ ਇੰਨੀ ਰਹਿਮਤ ਹੈ, ਹੁਕਮ ਮੰਨ ਕੇ ਸੇਵਾ ਕਰਦੇ ਨੇ, ਇੱਥੇ ਵੀ ਰਾਜ ਅੱਗੇ ਵੀ ਰਾਜ। ਮਹਾਂਪੁਰਸ਼ਾਂ ਦੇ ਬਾਬਤ ਬਚਨ ਕੀਤਾ ਸ੍ਰੀ ਮਾਨ ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ। ਫਿਰ ਕਹਿੰਦੇ ਜਥੇਦਾਰ ਮਹਾਰਾਜ ਕਹਿੰਦੇ ਮਹਾਰਾਜ ਸਾਡਾ ਵੀ ਕੁਛ ਬਣੇਗਾ। ਕਹਿੰਦੇ ਸੰਤ ਮਹਾਰਾਜ ਕਹਿੰਦੇ ਜਥੇਦਾਰਾ ਤੂੰ ਗੁਰੂ ਨਾਨਕ ਦੇ ਘਰ ਦੀ ਚਾਕਰੀ ਕੀਤੀ ਹੈ, ਚਾਕਰੀ ਵੀ ਉਹ ਕੀਤੀ ਹੈ ਜਿਹਦੀ ਮਿਸਾਲ ਮਿਲਣੀ ਮੁਸ਼ਕਲ ਹੈ, ਕਿਉਂਕਿ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਨਾ, ਉਹ ਮਹਾਕਰੜੀ ਤੇ ਸੁਖਾਂ ਦੀ ਦਾਤੀ ਹੈ, ਚਾਕਰੀ ਹੈ ਗੁਰ ਪੀਰਾਂ ਦੀ। ਮਹਾਕਰੜੀ ਤੇ ਸਿੱਖਾਂ ਦੀ ਭਾਈ ਦਾਤੀ ਹੈ, ਚਾਕਰੀ ਹੈ ਗੁਰ ਪੀਰਾਂ ਦੀ। ਚਾਕਰੀ ਹੈ ਜੀ ਗੁਰ ਪੀਰਾਂ ਦੀ, ਚਾਕਰੀ ਹੈ ਜੀ ਗੁਰ ਪੀਰਾਂ ਦੀ। ਓ ਮਹਾ ਕਰੜੀ ਤੇ ਸੁਖਾਂ ਦੀ ਦਾਤੀ ਹੈ, ਚਾਕਰੀ ਹੈ ਗੁਰ ਪੀਰਾਂ ਦੀ। ਮਹਾ ਕਰੜੀ ਤੇ ਸੁਖਾਂ ਦੀ ਦਾਤੀ ਹੈ, ਚਾਕਰੀ ਹੈ ਗੁਰ ਪੀਰਾਂ ਦੀ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ, ਨਗਰ ਕਰੇ ਜਿਸ ਆਪਣੀ ਤਿਸ ਲਾਏ ਹਿਤ ਪਿਆਰ। ਮਹਾਂਪੁਰਸ਼ ਕਹਿੰਦੇ, ਜਥੇਦਾਰਾ ਤੂੰ ਸੇਵਾ ਕੀਤੀ ਹੈ ਗੁਰੂ ਨਾਨਕ ਦੇ ਘਰ ਦੀ, ਸਾਡਾ ਹੁਕਮ ਮੰਨ ਕੇ ਕਹਿੰਦੇ ਜਿੰਨੀ ਉਮਰ ਬਤੀਤ ਕਰੇਗਾ ਨਾ ਭੇਦ ਅਵਸਥਾ ਦੇ ਵਿੱਚ ਬਤੀਤ ਕਰੇਗਾ। ਆਪਾਂ ਸਾਰੇ ਜਾਣਦੇ ਹਾਂ ਹਰ ਵਕਤ ਪਰਮਾਤਮਾ ਦੇ ਵਿੱਚ ਉਹਨਾਂ ਦੀ ਜੋਤ ਜੁੜੀ ਰਹਿੰਦੀ ਸੀ। ਆਪਾਂ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਬੈਠੇ ਹਾਂ। ਇੱਕ ਇੱਕ ਸਕਿੰਟ, ਇੱਕ ਇੱਕ ਪਲ, ਇੱਕ ਇੱਕ ਸਕਿੰਟ ਆਪਣਾ ਇੱਥੇ ਬੈਠਿਆਂ ਦਾ ਸਫਲ ਹੈ। ਸਾਰੀਆਂ ਰਾਤਾਂ ਆਪਾਂ ਸੌਂ ਕੇ ਲਿਖਾ ਲਈਆਂ, ਜੇਕਰ ਰਾਤ ਜਾ ਕੇ ਲਿਖਾ ਲਾਂਗੇ ਫਿਰ ਕੀ ਹੈ ਬਈ?
ਜੇ ਇਹ ਰਾਤ ਆਪਾਂ ਜਾ ਕੇ ਲਿਖਾ ਲਾਂਗੇ ਨਾ ਉਹਨਾਂ ਸਤਿਪੁਰਸ਼ਾਂ ਦੀ ਯਾਦ ਵਿੱਚ, ਸਾਰੀਆਂ ਰਾਤਾਂ ਸੁੱਤੀਆਂ ਹੋਈਆਂ ਸਫਲੀਆਂ ਹੋ ਸਕਦੀਆਂ ਨੇ। ਇਸ ਕਰਕੇ ਆਪਾਂ ਉਹਨਾਂ ਮਹਾਂਪੁਰਸ਼ਾਂ ਦੀ ਯਾਦ ਵਿੱਚ ਇਕੱਤਰ ਹੋਏ ਹਾਂ। ਇੰਨੀ ਹਾਜ਼ਰੀ ਪ੍ਰਵਾਨ ਕਰਨੀ ਜੀ। ਸਾਡੇ ਤੋਂ ਪਹਿਲਾਂ ਸਾਡੇ ਗੁਰ ਭਾਈ ਵੱਡੇ ਵੀ ਨੇ ਬਾਬਾ ਜਸਵੀਰ ਸਿੰਘ ਜੀ, ਜਿਹੜੇ ਕਿ ਲਾਹੌਰਾਂ ਸਾਹਿਬ ਤੋਂ ਮਹਾਂਪੁਰਸ਼ਾਂ ਨੇ ਥਾਪ ਕੇ ਮੂੰਹ ਖੜੇ ਸੇਵਾ ਵਾਸਤੇ ਇਹਨਾਂ ਨੂੰ ਜਥੇਦਾਰ ਥਾਪਿਆ ਹੋਇਆ। ਬਾਬਾ ਬਲਕਾਰ ਸਿੰਘ ਜੀ ਜਿਹੜੇ ਕਿ ਰਖੜਾ ਸਾਹਿਬ ਸੇਵਾ ਨਿਭਾਉਂਦੇ ਨੇ। ਬਾਬਾ ਲਾਭ ਸਿੰਘ ਜੀ ਜਿਨ੍ਹਾਂ ਨੇ ਹੁਣੇ ਹੁਣ ਮਹਾਂਪੁਰਸ਼ਾਂ ਦੇ ਬਚਨ ਸੁਣਾਏ ਨੇ। ਸ਼੍ਰੀ ਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਮਹਾਰਾਜ, ਇੱਕ ਵਚਨ ਭੁੱਲ ਗਏ, ਇਹਨਾਂ ਨੇ ਮੈਨੂੰ ਬਾਹਰੋਂ ਟੈਲੀਫੋਨ ਕਰਕੇ ਦੱਸਿਆ ਸੀ, ਕਹਿੰਦੇ ਵੀ ਇੱਥੇ ਦੁਬਈ ਦੇ ਵਿੱਚ ਮਹਾਂਪੁਰਸ਼ ਬਹੁਤ ਆਏ, ਪਰ ਜਿਹੜੀ ਦੁਬਈ ਦੀ ਸੰਗਤ ਸੀ ਇੰਨੀ ਪ੍ਰਭਾਵਿਤ ਨਹੀਂ ਹੋਈ ਕਿਸੇ ਮਹਾਂਪੁਰਸ਼ ਤੋਂ ਜਿੰਨੀ ਪ੍ਰਭਾਵਿਤ ਸੰਤ ਬਾਬਾ ਭੁਪਿੰਦਰ ਸਿੰਘ ਮਹਾਰਾਜ ਤੋਂ ਹੋਈ ਹੈ। ਕਹਿੰਦੇ ਉਹਨਾਂ ਨੇ ਅੰਮ੍ਰਿਤ ਵੇਲੇ ਤਿੰਨ ਵਜੇ ਪਹਿਲਾਂ ਨਿਤਨੇਮ ਸੰਗਤ ਦੇ ਵਿੱਚ ਆਪ ਕਰਨਾ, ਸੁਖਮਨੀ ਸਾਹਿਬ ਦਾ ਜਾਪ ਤੇ ਸ੍ਰੀ ਆਸਾ ਜੀ ਦੀ ਵਾਰ ਸੰਗਤ ਦੇ ਵਿੱਚ ਬੈਠ ਕੇ ਸਾਰੀ ਆਪ ਮਹਾਂਪੁਰਸ਼ ਲਾਉਂਦੇ ਨੇ, ਫਿਰ ਵਾਹਿਗੁਰੂ ਗੁਰਮੰਤਰ ਦਾ ਜਾਪ ਕਰਾਉਂਦੇ ਨੇ। ਕਹਿੰਦੇ ਬਹੁਤ ਵੱਡਾ ਇੱਥੇ ਮਹਾਂਪੁਰਸ਼ਾਂ ਦਾ ਪ੍ਰਭਾਵ ਪਿਆ। ਸਾਧ ਸੰਗਤ ਜੀ, ਗੁਰੂ ਕਾ ਸਿੱਖ ਤਾਂ ਉਹੀ ਹੁੰਦਾ ਜਿੱਥੇ ਇੱਕ ਜਾਵੇ ਸਾਰੇ ਇਲਾਕੇ ਨੂੰ ਗੁਰੂ ਕਾ ਸਿੱਖ ਬਣਾ ਦੇਵੇ। ਉਹ ਹਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਮਹਾਰਾਜ। ਬਾਬਾ ਲਾਭ ਸਿੰਘ ਜੀ ਤੋਂ ਆਪਾਂ ਨੇ ਕਥਾ ਕੀਰਤਨ ਸਰਵਣ ਕੀਤੇ। ਸਾਡੇ ਨਾਲ ਬਾਬਾ ਗੁਰਮੁਖ ਸਿੰਘ ਜੀ, ਜਿਨ੍ਹਾਂ ਨੇ ਸ਼੍ਰੀ ਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਮਹਾਰਾਜ ਲਾਹੌਰਾਂ ਸਾਹਿਬ ਵਾਲਿਆਂ ਦੀ ਵੀਹ ਸਾਲ ਸੰਗਤ ਕਰਦੇ ਨੇ। ਅੱਜ ਕੱਲ੍ਹ ਸੰਤ ਬਾਬਾ ਗੁਲਾਬ ਸਿੰਘ ਜੀ ਮਹਾਰਾਜ ਹੋਏ ਨੇ ਘੋੜੀਏ ਵਾਲੇ, ਉਹਨਾਂ ਦਾ ਜਨਮ ਸਥਾਨ ਹੈ ਭੱਟੀਵਾਲ ਨਗਰ ਭਵਾਨੀਗੜ੍ਹ ਦੇ ਕੋਲੇ। ਉੱਥੇ ਲੰਗਰ ਸਾਹਿਬ ਗੁਰੂ ਘਰ ਦੀ ਸੇਵਾ ਕਰਵਾਉਂਦੇ ਨੇ, ਉਹ ਵੀ ਪਹੁੰਚੇ ਨੇ। ਆਪ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ। ਇੰਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ। ਬੋਲਦਿਆਂ ਤੋਂ ਅਨੇਕਾਂ ਤਰ੍ਹਾਂ ਦੀਆਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਇੱਥੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜਗਤਾਰ ਸਿੰਘ ਜੀ ਕਾਦਰਾਬਾਦ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।